ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ sabakzindgide Amrit ਦੇ ਨਾਲ। ਅੱਜ ਹੈਗਾ ਜੀ ਦਿਨ ਚੌਵੀਵੇਂ ਦਾ ਸਬਕ, ਪਰ ਅੱਜ ਮੈਂ ਚੌਵੀ ਤੇ ਪੱਚੀ ਦੇ ਜਿਹੜੇ ਨੇ ਉਹ ਦੋਵੇਂ ਇਕੱਠੇ ਰਿਕਾਰਡ ਕਰਾਂਗੀ, ਕਿਉਂਕਿ ਕੱਲ ਦਾ ਦਿਨ ਮੇਰਾ ਗੈਪ ਪੈ ਗਿਆ ਤੇ ਮੈਨੂੰ ਲੱਗਦਾ ਜੋ ਹੁੰਦਾ ਚੰਗੇ ਵਾਸਤੇ ਹੁੰਦਾ ਏ। ਸੋ ਜੋ ਮੇਰਾ ਕੱਲ ਗੈਪ ਪਿਆ ਉਹ ਇਸ ਕਰਕੇ ਪਿਆ ਕਿਉਂਕਿ ਮੈਂ ਕੱਲ ਕੰਮ ਤੋਂ ਘਰ ਆਉਂਦੇ ਆਉਂਦੇ ਬਹੁਤ ਲੇਟ ਹੋ ਗਈ ਤੇ ਮੇਰੇ ਤੋਂ ਰਿਕਾਰਡ ਨਹੀਂ ਕਰ ਪਾਈ ਮੈਂ, ਤੇ ਜੇ ਮੈਂ ਰਾਹ 'ਚ ਕਰਦੀ ਤਾਂ ਉਹ ਵਧੀਆ ਤਰੀਕੇ ਨਾਲ ਹੋਣਾ ਨਹੀਂ ਸੀ। ਸੋ ਮੈਂ ਸੋਚਿਆ ਕਿ ਮੈਂ ਅੱਜ ਹੀ ਦੋਵੇਂ ਇਕੱਠੇ ਕਰ ਦਿੰਨੀ ਆ। ਤੇ ਮੈਨੂੰ ਲੱਗਦਾ ਜੋ ਹੁੰਦਾ ਚੰਗੇ ਵਾਸਤੇ ਹੁੰਦਾ। ਤੇ ਉਹਦੇ ਤੋਂ ਜਿਹੜਾ ਮੈਂ ਸਬਕ ਸਿੱਖਿਆ ਕੱਲ, ਕੱਲ ਦੇ ਦਿਨ ਹੀ ਲੇਟ ਹੋਣ ਕਰਕੇ ਜਿਹੜਾ ਮੈਂ ਸਬਕ ਸਿੱਖਿਆ, ਉਹ ਮੈਂ ਤੁਹਾਨੂੰ ਅੱਜ ਚੌਵੀਵੇਂ ਦਿਨ ਦੇ ਸਬਕ ਜ਼ਿੰਦਗੀ ਦੇ ਵਿੱਚ ਦੱਸਣ ਲੱਗੀ ਆ। ਤੇ ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਨ ਘੜਤ ਜਿਹੀ ਕਹਾਣੀ ਸੁਣਾਨੀ ਆ। ਕਹਿੰਦੇ ਇੱਕ ਵਾਰੀ ਨਾ ਇੱਕ ਘੋੜਾ ਆਪਣੇ ਅਸਤਬਲ ਦੇ ਵਿੱਚ ਬੰਨਿਆ ਹੁੰਦਾ ਤੇ ਲਾਗਿਓਂ ਦੀ ਇੱਕ ਅਵਾਰਾ ਖੋਤਾ ਲੰਘਦਾ ਏ, ਤੇ ਉਹ ਖੋਤਾ ਘੋੜੇ ਨੂੰ ਨਾ ਚੈਲੰਜ ਟਾਈਪ ਕਰਨ ਲੱਗ ਪੈਂਦਾ ਕਿ ਤੂੰ ਇੰਨਾ ਭੱਜਣਾ ਏ, ਇੰਨਾ ਦੌੜਨਾ ਏ, ਤੇ ਆ ਜਾ ਮੇਰੇ ਨਾਲ ਦੌੜ ਲਾ। ਤੇ ਘੋੜਾ ਕਹਿੰਦਾ ਕਿ ਨਹੀਂ, ਮੈਂ ਭੱਜਦਾ ਜ਼ਰੂਰ ਹਾਂ, ਪਰ ਮੈਂ ਭੱਜਦਾ ਉਦੋਂ ਆ ਤੇਜ਼, ਮਤਲਬ ਕਿਉਂਕਿ ਉਹ ਅਸਤਬਲ ਦੇ ਵਿੱਚ ਆਪਣੇ ਮਾਲਕ ਦੁਆਰਾ ਸਿਖਾਇਆ ਹੋਇਆ ਸੀਗਾ। ਉਹ ਕਹਿੰਦਾ ਮੈਂ ਭੱਜਦਾ ਉਦੋਂ ਆ ਜਦੋਂ ਲਗਾਮ ਮੇਰੇ ਮਾਲਕ ਦੇ ਹੱਥ ਵਿੱਚ ਹੁੰਦੀ ਏ, ਜਿੱਧਰ ਨੂੰ ਫਿਰ ਮੈਨੂੰ ਲੈ ਕੇ ਜਾਂਦਾ ਤੇ ਉਦੋਂ ਮੈਂ ਉਹਦੀ ਕਹੇ ਅਨੁਸਾਰ ਮੈਂ ਆਪਣਾ ਪੂਰਾ ਜ਼ੋਰ ਵਾਹ ਲਾ ਦਿੰਦਾ ਵਾਂ ਉਹਦੀ ਖਾਤਰ, ਹਨਾ। ਤੇ ਖੋਤਾ ਕਹਿੰਦਾ ਅੱਛਾ, ਕਹਿੰਦਾ ਮੇਰੇ ਤੇ ਤੇ ਹੁਣ ਇਸ ਟਾਈਮ ਕੋਈ ਭਾਰ ਨਹੀਂ ਹੈਗਾ, ਜਦੋਂ ਮੈਂ ਲੱਦਿਆ ਹੁੰਨਾ ਵਾਂ ਤਾਂ ਮੇਰੇ ਤੋਂ ਇੰਨਾ ਨਹੀਂ ਤੁਰਿਆ ਜਾਂਦਾ ਹੈਗਾ, ਪਰ ਹੁਣ ਮੈਂ ਖਾਲੀ ਆ ਤੇ ਮੈਂ ਤੇ ਅਵਾਰਾ ਵਾਂ, ਮਤਲਬ ਮੈਂ ਤਾਂ ਕਿਧਰੇ ਵੀ ਜਾ ਸਕਦਾ ਵਾਂ। ਇੰਨੇ ਨੂੰ ਉਹ ਗੱਲਾਂ ਬਾਤਾਂ ਕਰਦੇ ਹੁੰਦੇ ਨੇ ਤੇ ਸੂਰਜ ਛਿਪ ਜਾਂਦਾ, ਰਾਤ ਪੈ ਜਾਂਦੀ ਏ। ਤੇ ਘੋੜੇ ਨੂੰ ਲੱਗਦਾ ਹੁੰਦਾ ਕਿ ਇਹਨੇ ਮੇਰਾ ਦਿਮਾਗ ਖਾਈ ਜਾਣਾ, ਤੇ ਘੋੜਾ ਨਾ ਖੋਤੇ ਨੂੰ ਕਹਿ ਦਿੰਦਾ, ਜੇ ਤੇਰੇ 'ਚ ਇੰਨਾ ਹੀ ਹੈ ਨਾ ਤੇ ਤੂੰ ਇੰਜ ਕਰ, ਜਾ ਸੂਰਜ ਲੱਭ ਕੇ ਲਿਆ, ਕਿ ਰਾਤ ਪੈ ਗਈ ਤੇ ਸੂਰਜ ਲੱਭ ਕੇ ਲਿਆ। ਖੋਤਾ ਸੋਚਦਾ ਮੈਨੂੰ ਚੈਲੰਜ ਕਰਨ ਦਿਆ। ਖੋਤਾ ਬੜੇ ਪਾਸੇ ਵਾਹ ਲਾਂਦਾ, ਇੱਧਰ ਉੱਧਰ ਫਿਰ ਫੁਰ ਕੇ, ਸਾਰੀ ਰਾਤ ਫਿਰ ਫੁਰ ਕੇ ਜਦੋਂ ਆਉਂਦਾ ਹੈ ਨਾ, ਤੇ ਫਿਰ ਜਦੋਂ ਥੱਕ ਹਾਰ ਕੇ ਅਜੇ ਚਾਨਣ ਨਹੀਂ ਹੋਇਆ ਹੁੰਦਾ ਪੂਰਾ, ਤੇ ਆ ਕੇ ਘੋੜੇ ਨੂੰ ਆਂਦਾ ਮੈਂ ਬੜਾ ਥੱਕਿਆ ਹਾਰਿਆ ਆ ਗਿਆ ਵਾਂ ਤੇ ਮੈਨੂੰ ਕਿਧਰੇ ਸੂਰਜ ਨਹੀਂ ਲੱਭਿਆ ਹੈਗਾ। ਤੇ ਘੋੜਾ ਤੇ ਆਪਣੇ ਆਰਾਮ ਨਾਲ ਰਾਤ ਕੱਟਣ ਦਿਆ ਸੀ, ਘੋੜੇ ਨੂੰ ਤਾਂ ਪਤਾ ਸੀ ਵੀ ਰਾਤ ਪਈ ਏ, ਸੂਰਜ ਤੇ ਸਵੇਰੇ ਹੀ ਆਉਣਾ ਏ। ਪਰ ਖੋਤਾ ਜਿਹੜਾ ਦਿਮਾਗ ਦਾ ਹੀ ਖੋਤਾ ਏ, ਉਹਨੂੰ ਇਹ ਗੱਲ ਦਾ ਨਹੀਂ ਅਹਿਸਾਸ ਸੀਗਾ। ਤੇ ਉਹਨੇ ਕਿਉਂਕਿ ਉਹ ਮਾਲਕ ਦੀ ਰਜ਼ਾ ਵਿੱਚ ਵੀ ਰਹਿਣਾ ਨਹੀਂ ਸਿੱਖਿਆ ਹੋਇਆ ਹੈਗਾ, ਘੋੜੇ ਨੂੰ ਆਪਣੇ ਮਾਲਕ ਦੀ ਰਜ਼ਾ ਵਿੱਚ ਰਹਿਣਾ ਆਉਂਦਾ ਏ, ਤੇ ਜਿਹੜਾ ਖੋਤਾ ਹੁੰਦਾ ਏ ਉਹਨੂੰ ਆਪਣੇ ਮਾਲਕ ਦੀ ਰਜ਼ਾ ਵਿੱਚ ਜਿਹੜਾ ਉਹ ਰਹਿਣਾ ਨਹੀਂ ਆਉਂਦਾ ਸੀ, ਕਿਉਂਕਿ ਉਹ ਅਵਾਰਾ ਖੋਤਾ ਸੀ। ਤੇ ਉਹ ਇੰਨੀਆਂ ਗੱਲਾਂ ਕਰਦੇ ਨੇ ਤੇ ਸੂਰਜ ਆ ਜਾਂਦਾ ਤੇ ਘੋੜੇ ਨੇ ਫਿਰ ਉਹਨੂੰ ਦੱਸਿਆ ਕਿ ਸੂਰਜ ਨੇ ਤੇ ਆਪਣੇ ਸਮੇਂ ਨਾਲ ਹੀ ਆਉਣਾ ਸੀ, ਜਦੋਂ ਰਾਤ ਸਾਰੀ ਖਤਮ ਹੋਣੀ ਸੀ ਸੂਰਜ ਨੇ ਤੇ ਆਪਣੇ ਟਾਈਮ ਨਾਲ ਹੀ ਆਉਣਾ ਸੀ, ਤੂੰ ਐਵੇਂ ਆਪਣੀ ਵਾਹ ਲਾਉਂਦਾ ਰਿਹਾ, ਕੁਝ ਗੱਲਾਂ ਨੂੰ ਸਮੇਂ ਤੇ ਛੱਡ ਦਈਦਾ ਏ, ਸਮਾਂ ਆਪੇ ਜਿਹੜਾ ਹੈਗਾ ਉਹ ਸਮਾਂ ਪਾ ਕੇ ਤੁਹਾਨੂੰ ਉਹ ਚੀਜ਼ ਨਾਲ ਨਵਾਜ਼ ਦਿੰਦਾ ਹੁੰਦਾ ਏ। ਸੋ ਬਹੁਤੇ ਹੱਥ ਪੈਰ ਮਾਰਨੇ ਉਹਨਾਂ ਗੱਲਾਂ ਪਿੱਛੇ ਜਿਹੜੀਆਂ ਤੁਹਾਡੇ ਹੱਥ ਵੱਸ ਨਹੀਂ ਹੈਗੀਆਂ, ਜਿਹੜੀਆਂ ਉਸ ਮਾਲਕ ਦੇ ਹੱਥ ਵੱਸ ਨੇ, ਸੋ ਉਹ ਇੱਕ ਬੇਵਕੂਫੀ ਤੇ ਖੋਤਿਆਂ ਵਾਲੀ ਗੱਲ ਹੁੰਦੀ ਏ। ਸੋ ਇਸ ਕਹਾਣੀ ਤੋਂ ਬਾਅਦ ਜਿਹੜਾ ਮੈਂ ਆਪਣਾ ਕੱਲ ਦਾ ਸਫ਼ਰ ਸੀਗਾ ਉਹਦੇ 'ਚ ਵੀ ਇਹੀ ਸਬਕ ਸਿੱਖਿਆ ਕਿ ਕੱਲ ਟ੍ਰੇਨਸ ਜਿਹੜੀਆਂ ਸੀ ਉਹ ਡਿਲੇ ਸੀ ਕੋਈ ਤਕਨੀਕੀ ਖਰਾਬੀ ਕਾਰਨ, ਤੇ ਸਾਨੂੰ ਜਿਹੜੀ ਉੱਥੇ ਸਟੇਸ਼ਨ ਦੇ ਉੱਪਰ ਜਿਹੜੇ ਅਨਾਉਂਸਮੈਂਟ ਕਰਦੇ ਨੇ ਉਹ ਲੇਡੀ ਸਾਨੂੰ ਦੱਸ ਕੇ ਗਈ ਕਿ ਅਗਲੇ ਇੱਕ ਘੰਟੇ ਤੱਕ ਕੋਈ ਟ੍ਰੇਨ ਨਹੀਂ ਹੈਗੀ।
ਤੇ ਥੋੜੀ ਜਿਹੀ ਬੇਵਕੂਫੀ ਸਾਡੇ 'ਚ ਵੀ ਆ ਗਈ ਖੋਤੇ ਵਾਲੀ। ਤੇ ਮੈਂ ਤੇ ਮੇਰੀ ਫਰੈਂਡ ਸੀਗੇ ਤੇ ਅਸੀਂ ਕਿਹਾ ਇੱਕ ਘੰਟੇ ਤੱਕ ਕੋਈ ਟ੍ਰੇਨ ਨਹੀਂ ਹੈਗੀ, let's see bus station ਤੇ ਚੱਲਦੇ ਹਾਂ, ਬੱਸ ਸਟੇਸ਼ਨ ਤੋਂ ਆਪਾਂ ਬੱਸ ਲੈ ਕੇ ਚੱਲ ਜਾਂਦੇ ਹਾਂ। ਹਾਲਾਂਕਿ ਸਾਡੀ ਟ੍ਰੇਨ ਦੀ ਟਿਕਟ ਹੋਈ ਵੀ ਸੀਗੀ, ਅਸੀਂ ਜਾਂਦੇ ਨਾ ਜਾਂਦੇ ਸਾਡੇ ਪੈਸੇ ਤਾਂ ਲੱਗੇ ਹੀ ਹੋਏ ਸਨ। ਤੇ ਅਸੀਂ ਬੱਸ ਸਟੇਸ਼ਨ ਤੇ ਗਏ, ਪਰ ਉੱਥੇ ਬੱਸ ਵੀ ਨਾ ਆਈ ਹੈਗੀ, ਕਿਉਂਕਿ ਅਸੀਂ ਪਹੁੰਚਣਾ ਤੇ ਬੱਸ ਨੇ ਤੇ ਫਿਰ ਡੇਢ ਘੰਟਾ ਲਾ ਕੇ ਆਉਣਾ ਸੀ, ਟ੍ਰੇਨ ਨੇ ਪੰਦਰਾਂ ਮਿੰਟਾਂ 'ਚ ਪਹੁੰਚਾ ਦੇਣਾ ਸੀ। ਜੇ ਸਾਡਾ ਇੰਨਾ ਦਿਮਾਗ ਕੰਮ ਕਰਦਾ ਵੀ ਅਸੀਂ ਘੰਟਾ ਉੱਥੇ ਹੀ ਬਹਿ ਕੇ ਵੇਟ ਕਰ ਲਈਏ, ਜਿਹੜੀ ਗੱਲ ਸਮੇਂ ਨਾਲ ਹੋਣੀ ਹੈ ਸਮੇਂ ਨਾਲ ਹੀ ਹੋਣੀ ਹੈ। ਅਸੀਂ ਉਦੋਂ ਪਹਿਲਾਂ ਆਪਣੇ ਆਪ ਦੀਆਂ ਇੰਨੀਆਂ ਲੱਤਾਂ ਪੈਰਾਂ ਮਾਰ ਕੇ ਪਹਿਲਾਂ ਅਸੀਂ ਬੱਸ ਸਟੇਸ਼ਨ ਤੇ ਗਏ, ਮੁੜ ਕੇ ਉੱਥੇ ਵੇਖਿਆ ਪੰਦਰਾਂ ਵੀਹ ਮਿੰਟ ਤੱਕ ਕੋਈ ਬੱਸ ਨਹੀਂ ਆਈ ਹੈਗੀ। ਫਿਰ ਅਸੀਂ ਮੁੜ ਕੇ ਟ੍ਰੇਨ ਸਟੇਸ਼ਨ ਤੇ ਹੀ ਆ ਗਏ ਕਿ ਹੁਣ ਤਾਂ ਟ੍ਰੇਨ ਦਾ ਵੀ ਟਾਈਮ ਹੋਣ ਵਾਲਾ ਹੋਣਾ ਏ। ਦਸ ਮਿੰਟ ਦੀ ਫਿਰ ਵਾਕ ਕਰਕੇ ਅਸੀਂ ਟ੍ਰੇਨ ਸਟੇਸ਼ਨ ਤੇ ਆ ਕੇ ਪੰਦਰਾਂ ਕੁ ਮਿੰਟ ਹੋਰ ਵੇਟ ਕੀਤੀ, ਫਿਰ ਇੰਨੇ ਨੂੰ ਟ੍ਰੇਨ ਆਈ ਤੇ ਫਿਰ ਅਸੀਂ ਟ੍ਰੇਨ ਤੇ ਆਪਣੇ ਡੈਸਟੀਨੇਸ਼ਨ ਤੱਕ ਘਰ ਨੂੰ ਪਹੁੰਚੇ ਹਾਂ। ਸੋ ਇਹ ਗੱਲ ਤੋਂ ਇਹ ਸਿੱਖਿਆ ਮਿਲਦੀ ਕਿ ਕੁਝ ਗੱਲਾਂ ਜਿਹਦੇ ਤੇ ਤੁਹਾਡਾ ਵੱਸ ਨਹੀਂ ਚੱਲਦਾ ਹੈਗਾ, ਮਿਹਨਤ ਕਰਨੀ ਇੱਕ ਅਲੱਗ ਗੱਲ ਹੈ, ਆਪਣੇ ਟੀਚੇ ਲਈ ਮਿਹਨਤ ਕਰਨਾ ਉਹ ਉਹ ਇੱਕ ਅਲੱਗ ਗੱਲ ਹੈਗੀ ਕਿ ਤੁਸੀਂ ਆਪਣੇ ਟੀਚੇ ਨੂੰ ਪਾਉਣ ਵਾਸਤੇ ਕਿੰਨੀ ਕੁ ਮਿਹਨਤ ਕਰਦੇ ਪਏ ਹੋ। ਪਰ ਜ਼ਿੰਦਗੀ ਦੇ ਵਿੱਚ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਮਾਲਕ ਦੇ ਹੱਥ ਵੱਸ ਨੇ, ਉਹ ਸਮਾਂ ਪਾ ਕੇ ਆਪੇ ਠੀਕ ਹੋ ਜਾਣੀਆਂ ਹੁੰਦੀਆਂ ਨੇ, ਉਹ ਸਮਾਂ ਪਾ ਕੇ ਰੱਬ ਤੁਹਾਨੂੰ ਆਪੇ ਉਹਨਾਂ ਚੀਜ਼ਾਂ ਦੇ ਨਾਲ ਨਵਾਜ਼ ਦਿੰਦਾ ਹੁੰਦਾ ਏ। ਸੋ ਉਹਨਾਂ ਚੀਜ਼ਾਂ ਨੂੰ ਮਾਲਕ ਤੇ ਸੁੱਟ ਦੇਣਾ ਜਿਹੜਾ ਹੁੰਦਾ ਹੈ ਨਾ, ਉਹ ਸਮਝਦਾਰੀ ਵਾਲੀ ਗੱਲ ਹੁੰਦੀ। ਸੋ ਖੋਤਿਆਂ ਵਾਲੀ ਸਾਡੇ ਵਾਲੀ ਜਿਹੜੀ ਉਹ ਗੱਲ ਨਹੀਂ ਕਰਨੀ ਚਾਹੀਦੀ ਹੈਗੀ। ਤੇ ਜ਼ਿੰਦਗੀ ਦੇ ਵਿੱਚ ਕੁਝ ਗੱਲਾਂ ਕਰਕੇ ਜੇ ਤੁਸੀਂ ਦੁਖੀ ਹੋ, ਜੋ ਤੁਹਾਨੂੰ ਲੱਗਦਾ ਕਿ ਪਰਮਾਤਮਾ ਪਤਾ ਨਹੀਂ ਮੈਨੂੰ ਇਹ ਖੁਸ਼ੀ ਨਾਲ ਕਿਉਂ ਨਹੀਂ ਨਵਾਜ਼ਦਾ ਪਿਆ ਹੈਗਾ, ਕਿਸੇ ਘਰ ਔਲਾਦ ਨਹੀਂ ਹੁੰਦੀ ਪਈ ਹੈਗੀ ਜਾਂ ਕੁਝ ਹੋਰ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਪਏ ਨੇ ਤੇ ਪਰਮਾਤਮਾ ਕਹਿੰਦੇ ਕਿ ਨਹੀਂ ਸਾਨੂੰ ਦਿੰਦਾ ਪਿਆ ਹੈਗਾ, ਤਾਂ ਇੱਕ ਪਰਮਾਤਮਾ ਦੇ ਕਹੇ ਅਨੁਸਾਰ ਆਪਾਂ ਲੋਕਾਂ ਨੇ ਕਹਾਵਤ ਵੀ ਬਣਾਈ ਹੁੰਦੀ ਹੈ ਨਾ ਕਿ ਬਾਰਾਂ ਸਾਲਾਂ ਬਾਅਦ ਤੇ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੁੰਦਾ ਏ। ਉਹ ਇਸੇ ਕਰਕੇ ਬਣਾਈ ਹੋਈ ਏ ਕਿਉਂਕਿ ਜਿਹੜੀ ਪਰਮਾਤਮਾ ਦੇ ਵਿੱਚ ਵਿਸ਼ਵਾਸ ਹੈ ਨਾ, ਉਹ ਸਬਰ ਪਰਖਦਾ ਹੁੰਦਾ ਹੈ ਆਪਣਾ। ਸੋ ਜੇ ਤੁਸੀਂ ਸਬਰ ਦੇ ਨਾਲ ਆਪਣੇ ਪਰਮਾਤਮਾ ਦੇ ਉੱਪਰ ਆਪਣੀ ਜਿਹੜੀ ਡੋਰ ਹੈ ਉਹ ਸੁੱਟੀ ਹੋਈ ਏ, ਤੇ ਪਰਮਾਤਮਾ ਤੁਹਾਨੂੰ ਇੱਕ ਦਾ ਇੱਕ ਦਿਨ ਸਮਾਂ ਆਉਣ ਤੇ ਉਸ ਚੀਜ਼ ਨਾਲ ਜ਼ਰੂਰ ਨਵਾਜ਼ੇਗਾ। ਤੇ ਜੇ ਨਹੀਂ ਨਵਾਜ਼ਦਾ ਹੈਗਾ ਤਾਂ ਉਹਦੇ ਪਿੱਛੇ ਵੀ ਉਹਦੀ ਕੋਈ ਰਜ਼ਾ ਹੁੰਦੀ ਏ ਕਿ ਸ਼ਾਇਦ ਇਹਨੂੰ ਇਸ ਚੀਜ਼ ਦੇ ਨਾਲ ਕੋਈ ਨੁਕਸਾਨ ਹੋਏਗਾ, ਤਾਂ ਕਰਕੇ ਉਹ ਇਦਾਂ ਨਹੀਂ ਕਰਦਾ ਹੈਗਾ। ਸੋ ਪਰਮਾਤਮਾ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਪਰਮਾਤਮਾ ਤੇ ਹੀ ਸੁੱਟ ਦੇਣੀਆਂ ਚਾਹੀਦੀਆਂ ਨੇ ਤੇ ਆਪਣੇ ਟੀਚੇ ਲਈ ਮਿਹਨਤ ਹਮੇਸ਼ਾ ਜਾਰੀ ਰੱਖਿਆ ਕਰੋ, ਉਹ ਕਦੇ ਨਹੀਂ ਖਤਮ ਹੋਣੀ ਚਾਹੀਦੀ ਹੈਗੀ। ਜਿਵੇਂ ਮੇਰਾ ਅੱਜ ਚੈਲੰਜ ਹੈਗਾ ਕਿ ਮੈਂ ਐਵਰੀ ਡੇ ਇੱਕ ਸਬਕ ਜ਼ਿੰਦਗੀ ਦਾ ਜ਼ਰੂਰ ਜਿਹੜਾ ਹੈਗਾ ਉਹ ਪਾਉਣਾ ਹੈ, ਤੇ ਮੇਰਾ ਕੱਲ ਦਾ ਜੇ ਮਿਸ ਹੋ ਗਿਆ ਤੇ ਅੱਜ ਮੈਂ ਦੋ ਪਾ ਦੇਣੇ ਨੇ। ਸੋ ਪਰਮਾਤਮਾ ਜਿਹੜਾ ਹੈਗਾ ਉਹ ਹਰ ਚੀਜ਼ ਦੇ ਲਈ ਆਪਣੀ ਸ਼ਕਤੀ ਆਪ ਦਿੰਦਾ ਹੈਗਾ ਏ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਪਰਮਾਤਮਾ ਦੇ ਵਿੱਚ ਸਬਰ ਤੇ ਵਿਸ਼ਵਾਸ ਜਿਹੜਾ ਹੈਗਾ ਏ ਉਹ ਆਪਣਾ ਇਦਾਂ ਹੀ ਬਣਾ ਕੇ ਰੱਖਿਓ। ਪਰਮਾਤਮਾ ਜਿਹੜੀ ਤੁਹਾਡੀ ਕੋਈ ਰਹਿੰਦੀ ਇੱਛਾ ਹੈਗੀ ਉਹ ਸਮਾਂ ਪਾ ਕੇ ਆਪ ਤੁਹਾਨੂੰ ਉਹਦੇ ਨਾਲ ਨਵਾਜ਼ੇਗਾ।
ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਉਹ ਚੀਜ਼ ਮਿਲ ਰਹੀ ਹੈਗੀ, ਤਾਂ ਅੰਗੂਰ ਖੱਟੇ ਨੇ, ਉਹਨਾਂ ਪਿੱਛੇ ਆਪਣੀ ਜਿਹੜੀ ਹੈਗੀ ਆ ਉਹ ਬਾਕੀ ਦੇ ਜਿਹੜੇ ਫੋਕਸ ਨੇ ਉਹਨਾਂ ਨੂੰ ਨਾ ਹਟਾਓ, ਉਧਰ ਆਪਣਾ ਫੋਕਸ ਕਰ ਲਓ ਜੇ ਤੁਹਾਨੂੰ ਲੱਗਦਾ ਕਿ ਉਹ ਚੀਜ਼ ਮੈਨੂੰ ਨਹੀਂ ਮਿਲਦੀ ਪਈ ਹੈਗੀ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਅਗਲਾ ਸਬਕ ਜਿਹੜਾ ਹੈਗਾ ਉਹ ਵੀ ਹੁਣੇ ਸ਼ੂਟ ਕਰ ਲਾਂ, ਸੋ that ਮੈਂ ਫ੍ਰੀ ਹੋ ਜਾਵਾਂ ਤੇ ਆਪਣੀ ਬਾਕੀ ਐਡੀਟਿੰਗ ਵਗੈਰਾ ਕਰਕੇ ਦੋਨੋਂ sabakzindgide ਜਿਹੜੇ ਨੇ ਉਹ ਤਿਆਰ ਕਰਕੇ ਤੁਹਾਨੂੰ ਪੋਸਟ ਕਰ ਦੇਵਾਂਗੀ। So thank you so much Amrit ਦੇ ਨਾਲ ਜੁੜਨ ਲਈ ਤੇ ਧੰਨਵਾਦ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।